ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ।
ਅਹ ਸਤਿਕਾਰਯੋਗ ਡੈਲੀਗੇਟ ਤੇ ਦਰਸ਼ਕ ਸਾਥੀਓ, ਆਪਣਾ ਕੱਲ ਦਾ ਇਜਲਾਸ ਸਾਥੀ ਦਰਸ਼ਨ ਨਾਹਰ ਸੂਬਾ ਪ੍ਰਧਾਨ ਦੇ ਝੰਡਾ ਝੁਲਾਉਣ ਨਾਲ ਕੱਲ ਸ਼ੁਰੂ ਹੋਇਆ ਸੀ ਇੱਕ ਵਜੇ। ਉਸ ਤੋਂ ਬਾਅਦ ਸਵਾਗਤੀ ਭਾਸ਼ਣ ਪੜ੍ਹਿਆ ਸੀ ਅਮਨਦੀਪ ਕੌਰ ਪ੍ਰਿੰਸੀਪਲ ਨੇ ਤੇ ਕਾਮਰੇਡ ਮੰਗਤ ਰਾਮ ਜੀ ਪਾਸਲਾ, ਜਿਹੜੇ ਜਮਹੂਰੀ ਲਹਿਰ ਦੇ ਮਜ਼ਦੂਰਾਂ ਦੇ ਬਹੁਤ ਵੱਡੇ ਆਗੂ ਆ, ਉਹਨਾਂ ਨੇ ਅਹ, ਉਦਘਾਟਨ ਕੀਤਾ ਸੀ। ਉਹਦੇ ਤੋਂ ਬਾਅਦ ਉੱਨੀ ਸਾਥੀਆਂ ਨੇ ਡੈਲੀਗੇਟ ਇਜਲਾਸ ਦੇ ਵਿੱਚ ਬਹਿਸ ਕਰਦਿਆਂ ਹਿੱਸਾ ਲਿਆ, ਜਿਨ੍ਹਾਂ ਨੇ ਬੜੇ ਕੀਮਤੀ ਸੁਝਾਅ ਸਾਡੇ ਸਾਹਮਣੇ ਪੇਸ਼ ਕੀਤੇ ਆ। ਕੁਝ ਰਿਪੋਰਟ ਦੇ ਵਿੱਚ ਰਹਿ ਗਈਆਂ ਘਾਟਾਂ ਕਮਜ਼ੋਰੀਆਂ ਨੋਟ ਕਰਾਈਆਂ, ਜਿਨ੍ਹਾਂ ਦਾ ਜਵਾਬ ਦਿੰਦਿਆਂ ਮੈਂ ਜਨਰਲ ਸਕੱਤਰ ਨੇ ਵਜੋਂ ਮੈਂ ਜਵਾਬ ਦਿੱਤੇ ਆ, ਉਹਨਾਂ ਦੇ ਸੁਝਾਅ ਮੰਨ ਲਏ ਆ ਤੇ ਕੁਝ ਅਹ, ਜਿਹੜੀਆਂ ਰਹਿ ਗਈਆਂ ਗਲਤੀਆਂ ਸੀ, ਉਹਨਾਂ ਨੂੰ ਰਿਪੋਰਟ ਦੇ ਵਿੱਚ ਸ਼ਾਮਲ ਕਰਨ ਦਾ ਉਹਨਾਂ ਨਾਲ ਅਹਿਦ ਕੀਤਾ। ਹੁਣ ਆਖਰੀ ਸਟੇਜ ਦੇ ਉੱਤੇ ਆ ਕੇ ਉੱਨੀ ਮੈਂਬਰੀ ਅਹ, ਸੂਬਾ ਵਰਕਿੰਗ ਕਮੇਟੀ ਚੁਣੀ ਗਈ ਆ ਤੇ ਨੌਂ ਮੈਂਬਰ ਇਨਵਾਈਟੀ ਮੈਂਬਰ ਚੁਣੇ ਗਏ ਆ, ਜਿਹੜੇ ਮੀਟਿੰਗ ਦੇ ਵਿੱਚ ਹਰ ਮੀਟਿੰਗ 'ਚ ਸੱਦੇ ਜਾਣਗੇ। ਚਾਰ ਸੀਟਾਂ ਖਾਲੀ ਰੱਖੀਆਂ ਗਈਆਂ। ਉੱਨੀ ਮੈਂਬਰੀ ਅਹ, ਕਮੇਟੀ ਚੁਣ ਕੇ ਚਾਰ ਸੀਟਾਂ ਖਾਲੀ ਰੱਖੀਆਂ ਗਈਆਂ। ਉਹਦੇ ਵਿੱਚੋਂ ਨੌਂ ਮੈਂਬਰੀ ਕਾਰਜਕਾਰਨੀ ਚੁਣੀ ਗਈ ਆ, ਜਿਹਦੇ ਇਸ ਅੱਜ ਦੇ ਇਜਲਾਸ ਦੇ ਵਿੱਚ ਪ੍ਰਧਾਨ ਫੇਰ ਦਰਸ਼ਨ ਨਾਹਰ ਨੂੰ ਚੁਣ ਲਿਆ ਗਿਆ ਤੇ ਜਨਰਲ ਸਕੱਤਰ ਮੈਂ ਕਾਮਰੇਡ ਗੁਰਨਾਮ ਸਿੰਘ ਦਾਊਦ ਫਿਰ ਚੁਣੇ ਗਏ ਆ। ਅਸੀਂ ਅਹਿਦ ਕਰਦੇ ਆ, ਲੋਕਾਂ ਨਾਲ ਵਾਅਦਾ ਕਰਦੇ ਆ, ਡੈਲੀਗੇਟਾਂ ਨਾਲ ਵਾਅਦਾ ਕਰਦੇ ਆ, ਅਸੀਂ ਆਉਣ ਵਾਲੇ ਸਮੇਂ 'ਚ ਪੂਰਾ ਇਨਸਾਫ ਕਰਾਂਗੇ। ਬਿਲਕੁਲ ਜਥੇਬੰਦੀ ਦੇ ਨਾਲ, ਲੋਕਾਂ ਦੇ ਨਾਲ ਇਨਸਾਫ ਕਰਦੇ ਹੋਏ ਫੀਲਡ ਦੇ ਵਿੱਚ ਆਪਣੀ ਜਥੇਬੰਦੀ ਦੀ ਤਾਕਤ ਨੂੰ ਵਿਸ਼ਾਲ ਕਰਨ ਲਈ ਕੰਮ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਗੁਰੂ ਤੇਗ ਬਹਾਦਰ ਦੀ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਇਕੱਠੇ ਹੋਏ ਸਤਿਕਾਰਯੋਗ ਡੈਲੀਗੇਟ ਸਾਥੀਓ ਤੇ ਦਰਸ਼ਕੋ ਤੇ ਭੈਣੋ, ਅੱਜ ਦਿਹਾਤੀ ਮਜ਼ਦੂਰ ਸਭਾ ਦਾ ਸੱਤ- ਸੱਤਵਾਂ ਡੈਲੀਗੇਟ ਇਜਲਾਸ ਜਿਹੜਾ ਇੱਥੇ ਸੰਪੰਨ ਹੋਇਆ, ਸਫਲਤਾਪੂਰਵਕ ਸੰਪੰਨ ਹੋਇਆ। ਇਹਦੀ ਸਾਨੂੰ ਤੇ ਤੁਹਾਨੂੰ ਸਾਰਿਆਂ ਨੂੰ ਬੜੀ ਬੜੀ ਵਧਾਈ, ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਵਧਾਈ। ਤੁਹਾਨੂੰ ਜਿੰਨੇ ਤੁਸੀਂ ਇੱਥੇ ਡੈਲੀਗੇਟ, ਦਰਸ਼ਕ, ਭੈਣਾਂ ਤੇ ਵਲੰਟੀਅਰ ਇੱਥੇ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਔਰ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਇਜਲਾਸ ਨੂੰ ਸਫਲ ਕਰਨ ਲਈ, ਸਫਲ ਬਣਾਉਣ ਲਈ ਆਪਣੇ ਤਨੋਂ ਮਨੋਂ ਧਨੋਂ ਸਾਡੇ ਇਸ ਮਜ਼ਦੂਰ ਜਥੇਬੰਦੀ ਦੀ ਹਰ ਤਰ੍ਹਾਂ ਨਾਲ ਸਾਡੀ ਮਦਦ ਕੀਤੀ ਆ, ਸਾਡੀ ਸਹਾਇਤਾ ਕੀਤੀ ਆ। ਉਹਨਾਂ ਦੀ ਸਹਾਇਤਾ ਦੇ ਨਾਲ ਹੀ ਸਾਡੀਆਂ ਜਿਹੜੀਆਂ ਸਫਲਤਾਵਾਂ ਉਹ ਸਾਨੂੰ ਪ੍ਰਾਪਤ ਹੋਈਆਂ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਵਲੰਟੀਅਰ ਸਾਥੀ ਆ, ਮੈਂ ਦੇਖਦਾ ਸੀ ਤੇ ਛੋਟੇ ਛੋਟੇ ਨੌਜਵਾਨ ਉਹ ਵਲੰਟੀਅਰ ਤੌਰ ਤੇ ਕੰਮ ਕਰ ਰਹੇ ਸੀ, ਰਾਤ ਹਨੇਰੇ ਤੱਕ ਲੱਗੇ ਰਹੇ, ਸਵੇਰ ਦੇ ਸਵਖਤੇ ਆਏ ਆ। ਫਿਰ ਕੁੜੀਆਂ, ਸਾਡੀਆਂ ਧੀਆਂ, ਸਾਡੀਆਂ ਨੂੰਹਾਂ ਇੱਥੇ ਮਤਲਬ ਉਹਨਾਂ ਨੇ ਵਲੰਟੀਅਰ ਤੌਰ ਤੇ ਕੰਮ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸ਼ਿੱਦਤ ਨਾਲ ਇੱਥੇ ਸਿਰ ਜੋੜ ਕੇ ਬੈਠ ਕੇ ਇਹ ਇੱਥੇ ਅਜਲਾਸ ਦੀਆਂ ਰਿਪੋਰਟ ਤੇ ਬਹਿਸ ਵੀ ਕੀਤੀ ਤੇ ਰਿਪੋਰਟ ਨੂੰ ਉਸਾਰੂ ਬਣਾਇਆ, ਉਹਨੂੰ ਚਾਰ ਚੰਨ ਲਾਏ ਆ। ਉਹ ਰਿਪੋਰਟ ਮੁਕੰਮਲ ਹੋ ਕੇ ਆਪਣੇ ਕੋਲ ਤਿਆਰ ਹੋ ਕੇ ਆ ਜਾਵੇਗੀ। ਹੁਣ ਮੈਂ ਅਖੀਰ ਵਿੱਚ ਤੁਹਾਡਾ ਪ੍ਰਧਾਨ ਦੇ ਨਾਤੇ ਤੁਹਾਡਾ ਸਾਰੇ ਸਾਥੀਆਂ ਦਾ, ਸਾਰੇ ਆ ਜਿਹੜੇ ਮੀਡੀਆ ਵਾਲੇ ਆ, ਆ ਦੂਜੇ ਜਿਹੜੇ ਸਾਥੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।